ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੀ ਜਿੰਨੇ ਵੀ ਗੁਰਬਾਣੀ ਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ, ਮਹਿੰਗੇ ਸ਼ਬਦਾਂ ਤੋਂ ਭਾਵ ਇਹ ਹੁੰਦਾ ਹੈ ਕਿ ਜਿਹੜੇ ਗੁਰਬਾਣੀ ਵਿੱਚ ਕਠਿਨ ਸ਼ਬਦ ਨੇ, ਔਖੇ ਸ਼ਬਦ ਜਿਹੜੇ ਪੜ੍ਹੇ ਨਹੀਂ ਜਾਂਦੇ, ਜਿਨ੍ਹਾਂ ਦੇ ਥੱਲੇ ਜਈਆ ਲੱਗਾ ਹੈ ਜਾਂ ਉਹ ਅੱਧਾ ਜਈਆ ਜਾਂ ਅੱਧਾ ਹਾਹਾ ਆਉਂਦਾ ਹੈ, ਉਹਨਾਂ ਦਾ ਉਚਾਰਨ ਕਿਵੇਂ ਕਰਨਾ। ਇਸ ਦੀ ਸਾਰੀ ਸੰਥਿਆ ਅਸੀਂ sikho gurbani YouTube channel ਤੇ ਪਾਈ ਹੋਈ ਹੈ। ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ ਦੀ ਸੰਥਿਆ, ਗਾਥਾ, ਫੁਨਹੇ, ਚੌ ਬੋਲੇ, ਰਾਗਮਾਲਾ ਤੇ ਐਲਾਹਣੀਆਂ ਦੀ ਬਾਣੀ, ਜਿੰਨੀ ਵੀ ਸੰਥਿਆ ਮਤਲਬ ਮਹਿੰਗੇ ਸ਼ਬਦਾਂ ਦੀ ਸਾਰੀ ਪਾਈ ਹੋਈ ਹੈ। ਸੋ ਅਸੀਂ ਕਿਉਂਕਿ ਸੰਗਤ ਜੀ ਗੁਰਬਾਣੀ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਉਚਾਰਨ ਦੱਸਣਾ ਹੈ, ਕਿਸੇ ਨੂੰ ਆਪਾਂ ਸੰਥਿਆ ਦੇਣੀ, ਮੰਨ ਲਓ ਕਿ ਕਿਸੇ ਨੂੰ ਸੰਥਿਆ ਦੇਣੀ ਜਾਂ ਸੰਥਿਆ ਕਰਨੀ ਹੈ, ਕਿਤੇ ਸ਼ਬਦ ਨੂੰ ਭਾਰਾ ਉਚਾਰਨ ਕਰਨਾ ਹੁੰਦਾ ਹੈ। ਕਿਉਂਕਿ ਜੇ ਗੁਰਬਾਣੀ ਦੇ ਵਿੱਚ ਆਪਾਂ ਗੱਲ ਕਰਾਂਗੇ, ਕਿਤੇ ਵੀ ਲਿਖਤੀ ਰੂਪ ਦੇ ਵਿੱਚ ਅੱਧਕ ਨਹੀਂ ਆਇਆ, ਲਿਖਤੀ ਰੂਪ ਵਿੱਚ ਕਿਤੇ ਵੀ ਗੁਰਬਾਣੀ ਵਿੱਚ ਅੱਧਕ ਨਹੀਂ ਹੈਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਪਾਂ ਗੱਲ ਕਰ ਰਹੇ ਹਾਂ, ਦਸਮ ਗ੍ਰੰਥ ਦੇ ਵਿੱਚ ਅੱਧਕ ਲੱਗੇ ਹੋਏ ਨੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿਤੇ ਵੀ ਲਿਖਤੀ ਰੂਪ ਦੇ ਵਿੱਚ ਅੱਧਕ ਦੀ ਮਾਤਰਾ ਨਹੀਂ ਲੱਗੀ ਹੋਈ। ਪਰ ਗੁਰਬਾਣੀ ਵਿੱਚ ਅਨੇਕਾਂ ਹੀ ਸ਼ਬਦ ਨੇ ਜਿਨ੍ਹਾਂ ਦੇ ਉੱਤੇ ਆਪਾਂ ਅੱਧਕ ਲਾ ਕੇ, ਮਤਲਬ ਕਿ ਉਸ ਨੂੰ ਭਾਰਾ ਉਚਾਰਨ ਕਰਨਾ, ਕੱਸ ਕੇ ਬੋਲਣਾ ਹੈ। ਜਿਸ ਸ਼ਬਦ ਦੇ ਉੱਤੇ, ਅੱਖਰ ਦੇ ਉੱਤੇ ਅੱਧਕ ਲੱਗ ਜਾਵੇ, ਉਹ ਅੱਖਰ ਹਮੇਸ਼ਾ ਹੀ ਭਾਰਾ ਤੇ ਕੱਸ ਕੇ ਉਚਾਰਨ ਹੁੰਦਾ ਹੈ। ਅਸੀਂ ਹੁਣ ਸੰਥਿਆ ਜਿਹੜੀ ਕਰਵਾਈ ਹੈ, ਵਿੱਚ ਕਈਆਂ ਦੇ ਮੈਸੇਜ, ਕਈਆਂ ਦੇ ਫੋਨ ਵੀ ਆਏ ਕਿ ਤੁਸੀਂ ਗੁਰਬਾਣੀ ਉੱਤੇ ਅੱਧਕ ਲਵਾ ਕੇ ਗੱਲ ਕਰ ਰਹੇ ਹੋ, ਗੁਰਬਾਣੀ ਵਿੱਚ ਅੱਧਕ ਆਉਂਦਾ ਹੀ ਨਹੀਂ ਕਿਤੇ, ਤੁਸੀਂ ਅੱਧਕ ਲਿਖਿਆ ਹੈ, ਅੱਧਕ ਤਾਂ ਲੱਗਾ ਹੀ ਨਹੀਂ ਕਿਤੇ। ਸੰਗਤ ਜੀ, ਅਸੀਂ ਗੁਰਬਾਣੀ ਦੀਆਂ ਦੋ ਪੰਕਤੀਆਂ ਲਿਖੀਆਂ, ਆਪਾਂ ਇਹਦੀ ਵਿਚਾਰ ਕਰਾਂਗੇ। ਗੁਰਬਾਣੀ ਦੇ ਵਿੱਚ ਅੱਧਕ ਨਹੀਂ ਲੱਗਾ ਤੇ ਨਾ ਹੀ ਅਸੀਂ ਆਪਦੇ ਕੋਲੋਂ ਲਾਉਣਾ ਹੈ, ਪਰ ਗੁਰਬਾਣੀ ਨੂੰ ਜਦੋਂ ਆਪਾਂ ਉਚਾਰਨ ਕਰਨਾ ਹੈ, ਅਰਥਾਂ ਦੇ ਸਮੇਤ ਜਦੋਂ ਪੜ੍ਹਾਂਗੇ ਆਪਾਂ, ਕਈ ਸ਼ਬਦ ਪੋਲੇ ਉਚਾਰਨ ਹੁੰਦੇ ਨੇ। ਪੋਲੇ ਸ਼ਬਦ ਨੂੰ ਆਪਾਂ ਕੱਸ ਕੇ ਬੋਲਾਂਗੇ, ਉਹਦਾ ਜਿਹੜਾ ਅਰਥ ਹੈ ਬਦਲ ਜਾਵੇਗਾ। ਜੇ ਕੱਸ ਕੇ ਵਾਲੇ ਸ਼ਬਦ ਨੂੰ ਉਸ ਨੂੰ ਪੋਲਾ ਸ਼ਬਦ ਪੜ੍ਹਾਂਗੇ ਤੇ ਉਸ ਦਾ ਜਿਹੜਾ ਅਰਥ ਬਦਲ ਜਾਵੇਗਾ। ਆਪਾਂ ਵਿਚਾਰ ਕਰਨੀ ਹੈ, ਅੱਧਕ ਗੁਰਬਾਣੀ ਦੇ ਵਿੱਚ ਕਿਤੇ ਨਹੀਂ, ਪਰ ਕਿਤੇ ਕਿਤੇ ਉਸ ਸ਼ਬਦ ਨੂੰ ਕੱਸ ਕੇ ਬੋਲਣ ਵਾਸਤੇ ਅੱਧਕ ਦਾ ਇਸ਼ਾਰਾ ਦਿੱਤਾ ਜਾਂਦਾ ਹੈ ਕਿ ਇਸ ਨੂੰ ਕੱਸ ਕੇ ਬੋਲਣਾ ਹੈ, ਭਾਵ ਅੱਧਕ ਲਾ ਕੇ ਜੇ ਅੱਖਰ ਤੇ ਅੱਧਕ ਲੱਗ ਜਾਵੇ ਤੇ ਉਹ ਸ਼ਬਦ ਭਾਰਾ ਹੁੰਦਾ ਹੈ। ਇਸ਼ਾਰਾ ਦੇਈਦਾ ਹੈ ਕਿ ਇਸ ਨੂੰ ਅੱਧਕ ਲਾ ਕੇ ਉਚਾਰਨ ਕਰੋ।
ਗੁਰਬਾਣੀ ਦੇ ਵਿੱਚ ਜਿਵੇਂ ਗੁਰਬਾਣੀ ਲਿਖੀ ਆਪਾਂ ਉਸੇ ਤਰ੍ਹਾਂ ਹੀ ਉਚਾਰਨ ਕਰਨੀ ਹੈ, ਪਰ ਇਸ਼ਾਰਾ ਕਰੀਦਾ ਕਿ ਇੱਥੇ ਅੱਧਕ ਲਾ ਕੇ ਉਚਾਰਨ ਕਰੋ, ਕੱਸ ਕੇ ਬੋਲਣਾ ਮਤਲਬ ਭਾਰਾ ਉਚਾਰਨ ਕਰੋ। ਹੁਣ ਜਿਵੇਂ ਗੁਰਬਾਣੀ ਵਿੱਚ ਸ਼ਬਦ ਆਉਂਦੇ ਨੇ, ਤੁਸੀਂ ਸਰਵਣ ਕਰ ਰਹੇ ਹੋ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ, ਮਾਤਾ ਪ੍ਰੀਤ ਕਰੇ ਪੁੱਤ ਖਾਏ। ਬਾਕੀ ਵੈਸੇ ਤਾਂ ਗੁਰਬਾਣੀ ਵਿੱਚ ਅਨੇਕਾਂ ਪੰਕਤੀਆਂ ਆਉਂਦੀਆਂ, ਅਸੀਂ ਪਰ ਤੁਹਾਨੂੰ ਦੋ ਪੰਕਤੀਆਂ ਲਿਖ ਕੇ ਆਪ ਜੀ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ। ਹੁਣ ਮਾਤਾ ਸ਼ਬਦ ਇੱਥੇ ਲਿਖਿਆ, ਮੰਮੇ ਕੰਨਾ ਤੱਤੇ ਕੰਨਾ, ਇੱਥੇ ਸ਼ਬਦ ਉਹੀ ਸ਼ਬਦ ਇੱਥੇ ਲਿਖਿਆ, ਪੰਕਤੀਆਂ ਦੋ ਨੇ। ਹੁਣ ਇਹ ਜਿਹੜਾ ਸ਼ਬਦ ਆਉਂਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਇਹ ਸ਼ਬਦ ਸਾਰੇ ਸੰਗਤਾਂ ਨੂੰ ਆਉਂਦਾ। ਆਹ ਸ਼ਬਦ ਇੱਥੇ ਮੰਮੇ ਕੰਨਾ ਤੱਤੇ ਕੰਨਾ ਲਿਖਿਆ ਹੈ, ਮੰਮੇ ਕੰਨਾ ਤੱਤੇ ਕੰਨਾ। ਹੁਣ ਇਸ ਦੇ ਉਚਾਰਨ ਜਦੋਂ ਆਪਾਂ ਕਰਨਾ ਹੈ, ਹੁਣ ਸੰਗਤਾਂ ਬੋਲ ਨਾ ਜਾਣੈ ਮਾਇਆ ਮਦ ਮਾਤਾ, ਇਸ ਨੂੰ ਮਾਤਾ ਕਹਿ ਦਿੰਦੀ ਹੈ। ਜੇ ਮਾਤਾ ਕਹਾਂਗੇ, ਮਾਤਾ ਆਪਾਂ ਕਿਹਨੂੰ ਕਹਿੰਦੇ ਆ? ਮਾਂ ਨੂੰ। ਇੱਥੇ ਗੁਰੂ ਸਾਹਿਬ ਜੀ ਮਾਤਾ ਪਿਤਾ ਦੀ ਗੱਲ ਨਹੀਂ, ਮਾਂ ਪਿਓ ਦੀ ਗੱਲ ਨਹੀਂ ਕਰ ਰਹੇ, ਪਰ ਇੱਥੇ ਗੁਰੂ ਸਾਹਿਬ ਜੀ ਮਾਤਾ ਪਿਤਾ ਦੀ ਗੱਲ ਕਰ ਰਹੇ ਆ, ਇੱਥੇ ਮਾਂ ਦੀ ਗੱਲ ਕਰ ਰਹੇ ਆ। ਜਦੋਂ ਗੁਰਬਾਣੀ ਨੂੰ ਪੜ੍ਹਾਂਗੇ, ਉਸ ਦੇ ਅਰਥ ਸਮਝਾਂਗੇ, ਫਿਰ ਆਪਾਂ ਨੂੰ ਪਤਾ ਲੱਗੇਗਾ ਕਿ ਜੇ ਆਪਾਂ ਇਸ ਨੂੰ ਪੋਲਾ ਪੜ੍ਹ ਰਹੇ ਹਾਂ ਤੇ ਇਹਦਾ ਅਰਥ ਬਦਲਦਾ ਪਿਆ ਹੈ, ਜੇ ਆਪਾਂ ਇਸ ਨੂੰ ਕੱਸ ਕੇ ਬੋਲ ਰਹੇ ਹਾਂ ਤੇ ਇਹਦਾ ਅਰਥ ਫਿਰ ਬਦਲੀ ਜਾਂਦਾ ਹੈ। ਇਹ ਧਿਆਨ ਰੱਖਣਾ, ਬੋਲ ਨਾ ਜਾਣੈ ਮਾਇਆ ਮਦ ਮਾਤਾ। ਮਾਤਾ ਹੁਣ ਸ਼ਬਦ ਇੱਕੋ ਦੋ ਨੇ, ਪਰ ਇਸ ਨੂੰ ਮਾਤਾ ਕਹਿਣਾ, ਮਾਤਾ ਨਹੀਂ ਕਹਿਣਾ। ਮਾਤਾ ਦਾ ਅਰਥ ਜਦੋਂ ਅੱਧਕ ਲਾ ਕੇ ਬੋਲਾਂਗੇ, ਮਤਲਬ ਕਿ ਮਾਤਾ ਕਹਤਾ, ਸਮਝੋ ਕਿ ਇੱਥੇ ਅੱਧਕ ਲੱਗੀ ਜਾ ਰਿਹਾ ਹੈ, ਇਹ ਕੱਸ ਕੇ ਬੋਲਣਾ ਹੈ। ਤੇ ਮਾਤਾ ਦਾ ਅਰਥ ਹੁੰਦਾ ਹੈ ਮਸਤਿਆ ਹੋਇਆ, ਕਿ ਮਾਇਆ ਦੇ ਨਸ਼ੇ ਦੇ ਵਿੱਚ, ਮਦ ਕਹਿੰਦੇ ਨਸ਼ੇ ਨੂੰ, ਸਤਿਗੁਰੂ ਜੀ ਕਹਿੰਦੇ ਬੋਲ ਨਾ ਜਾਣੈ, ਬੋਲਣਾ ਨਹੀਂ ਜਾਣਦਾ, ਮਾਇਆ ਦੇ ਨਸ਼ੇ ਦੇ ਵਿੱਚ ਮਾਤਾ ਮਸਤ ਹੋ ਗਿਆ, ਨਸ਼ੇ ਦੇ ਵਿੱਚ ਮਸਤ ਹੋ ਗਿਆ ਹੈ। ਇੱਥੇ ਮਾਤਾ ਦਾ ਅਰਥ ਹੈ ਮਸਤ ਹੋ ਗਿਆ। ਆਪਾਂ ਕਹਿ ਦਈਏ ਕਿ ਇਹ ਨਸ਼ੇ ਦੇ ਵਿੱਚ ਮਸਤ ਹੈ, ਕਿਸੇ ਚੀਜ਼ ਦੇ ਵਿੱਚ ਮਸਤ ਹੋ ਗਿਆ। ਉਵੇਂ ਸਤਿਗੁਰੂ ਜੀ ਕਹਿੰਦੇ ਮਾਇਆ ਮਦ ਨਸ਼ੇ ਦੇ ਵਿੱਚ ਮਸਤਿਆ ਪਿਆ ਤੇ ਮਰਨਾ ਚੀਤ ਨ ਆਵੇ। ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦੀ ਨਿੰਦਿਆ ਕਰਦਾ ਹੈ, ਬੋਲ ਕਬੋਲ ਬੋਲਦਾ ਹੈ, ਨਸ਼ੇ ਦੇ ਆਦੀ ਹੋ ਕਰਕੇ ਕਿ ਮਾਇਆ ਦਾ ਨਸ਼ਾ ਚੜਿਆ ਹੋਇਆ, ਮਸਤਿਆ ਹੋਇਆ ਹੈ, ਤੇ ਮਰਨਾ ਚੀਤ ਨਾ, ਮਰਨਾ ਇਹਨੂੰ ਭੁੱਲ ਗਿਆ। ਹੁਣ ਤੁਸੀਂ ਇਸ ਸ਼ਬਦ ਦਾ ਜਿਹੜਾ ਉਚਾਰਨ ਸਮਝ ਲਿਆ ਕਿ ਜਿੱਥੇ ਗੁਰੂ ਸਾਹਿਬ ਜੀ ਮਦ ਜਾਂ ਨਸ਼ੇ ਦੀ ਗੱਲ ਕਰ ਰਹੇ, ਮਾਇਆ ਦੀ ਗੱਲ ਕਰ ਰਹੇ ਨੇ, ਉੱਥੇ ਗੁਰਬਾਣੀ ਦਾ ਜੇ ਇਹ ਪੰਕਤੀ ਆ ਰਹੀ ਹੈ, ਮਾਤਾ ਲਿਖਿਆ ਅੱਗੇ ਆ ਰਿਹਾ, ਤੇ ਉਸ ਨੂੰ ਕੱਸ ਕੇ ਬੋਲਣਾ ਹੈ, ਮਾਤਾ ਮਰਨਾ ਚੀਤ ਨ ਆਵੇ। ਹੁਣ ਅੱਗੇ ਆ ਜਾਓ, ਮਾਤਾ ਪ੍ਰੀਤ ਕਰੇ ਪੁੱਤ ਖਾਏ। ਕਹਿੰਦੇ ਮਾਤਾ, ਆਪ ਇੱਥੇ ਉਹਨੂੰ ਮਾਂ ਦੀ ਗੱਲ ਕਰ ਰਹੇ ਨੇ, ਇਹ ਪੋਲਾ ਸ਼ਬਦ ਮਾਤਾ, ਇਹਨੂੰ ਮਾਤਾ ਕਹਿਣਾ, ਇਹਨੂੰ ਮਾਤਾ ਨਹੀਂ ਕਹਿ ਦਿੰਦੇ।
ਕਿਉਂਕਿ ਇੱਥੇ ਅਰਥ ਬਦਲੀ ਜਾਂਦਾ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਕਹਿੰਦੇ ਮਾਤਾ ਆਪਣੇ ਪੁੱਤਰ ਦੇ ਨਾਲ ਪਿਆਰ ਕਰਦੀ ਹੈ ਤੇ ਉਸ ਨੂੰ ਧਨ ਦੌਲਤ, ਉਸ ਨੂੰ ਖਾਣ ਵਾਸਤੇ ਪਦਾਰਥ ਦਿੰਦੀ ਹੈ। ਸਤਿਗੁਰੂ ਜੀ ਕਹਿੰਦੇ ਮਾਤਾ ਪ੍ਰੀਤ ਕਰੇ ਪੁੱਤ ਖਾਏ, ਇਹਨੂੰ ਸ਼ਬਦ ਨੂੰ ਮਾਤਾ ਪੋਲਾ ਪੜ੍ਹਨਾ, ਇਹ ਅੱਧਕ ਤੋਂ ਰਹਿਤ ਹੈ, ਇਹਨੂੰ ਮਾਤਾ ਹੀ ਕਹਿਣਾ। ਪਰ ਇੱਥੇ ਸ਼ਬਦ ਆ ਗਿਆ ਮਾਤਾ, ਅੱਧਕ ਲਾ ਕੇ ਬੋਲਣਾ। ਹੁਣ ਕਈ ਸੰਗਤਾਂ ਦੇ ਸਵਾਲ ਸੀ, ਫੋਨ ਬੜੇ ਆਏ ਕਿ ਤੁਸੀਂ ਗੁਰਬਾਣੀ ਵਿੱਚ ਜਿਹੜੇ ਸ਼ਬਦ ਦੱਸਦੇ ਹੁੰਦੇ ਅੱਧਕ ਲਾ ਕੇ ਦੱਸਦੇ ਜੀ। ਮੰਨ ਲਓ ਕਿ ਹੁਣ ਮੈਂ ਤੁਹਾਨੂੰ ਇੱਥੇ ਮਤਲਬ ਲਿਖ ਕੇ ਦੱਸਦਾ ਕਿ ਇਹਨੂੰ ਇਸ ਤਰ੍ਹਾਂ ਬੋਲਣਾ, ਪਰ ਮੈਂ ਇੱਥੇ ਦੱਸਣ ਰਿਹਾ ਕਿ ਇਸ ਨੂੰ ਅੱਧਕ ਲਾ ਕੇ ਉਚਾਰਨ ਕਰਨਾ ਹੈ, ਅੱਧਕ ਲਾਉਣਾ ਨਹੀਂ, ਅੱਧਕ ਦਾ ਇਸ਼ਾਰਾ ਦੱਸ ਰਹੇ ਹਾਂ ਕਿ ਇਸ ਨੂੰ ਕੱਸ ਕੇ ਬੋਲਣਾ। ਕਹਿਣ ਦਾ ਮਤਲਬ ਕੱਸ ਕੇ ਬੋਲਣਾ, ਭਾਰਾ ਸ਼ਬਦ ਹੈ ਮਾਤਾ, ਤੇ ਕੱਸ ਕੇ ਸ਼ਬਦ ਉਹੀ ਹੁੰਦਾ ਜਿਹਦੇ ਅੱਧਕ ਲੱਗ ਜਾਵੇ। ਮਾਤਾ ਇਹ ਸ਼ਬਦ ਹੈ ਮਾਤਾ। ਇੱਥੇ ਜਦੋਂ ਗੁਰਬਾਣੀ ਵਿੱਚ ਕਿਤੇ ਮਾਤਾ ਪਿਤਾ ਦੀ ਗੱਲ ਆ ਜਾਵੇ, ਬਾਰਕ ਪੁੱਤਰ ਦੀ ਗੱਲ ਆ ਜਾਵੇ, ਉੱਥੇ ਸ਼ਬਦ ਜੇ ਆ ਗਿਆ ਮਾਤਾ ਤੇ ਉਹਨੂੰ ਪੋਲਾ ਹੀ ਉਚਾਰਨ ਕਰਨਾ ਹੈ। ਹੁਣ ਜਿਵੇਂ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੁਕਮ ਦੀ ਗੱਲ ਕਰਦੇ, ਜਿੱਥੇ ਹੁਕਮ ਸ਼ਬਦ ਆ ਜਾਏ ਅੱਗੇ ਆਉਂਦਾ ਪਾਠ ਬੁੱਝੈ, ਉਹਨੂੰ ਕੱਸ ਕੇ ਬੋਲਣਾ, ਬੁੱਝੈ ਕੱਸ ਕੇ। ਜਿੱਥੇ ਪਾਠ ਗੁਰਬਾਣੀ ਵਿੱਚ ਕਿਤੇ ਤ੍ਰਿਸ਼ਨਾ, ਅਗਨ ਇਹ ਸ਼ਬਦ ਆ ਜਾਣ, ਅਗਲੇ ਪਿੱਛੇ ਪਿਛਲੇ ਪਾਸੇ ਆ ਜਾਵੇ ਬੁਝੈ, ਉਹ ਬੁਝੈ ਪਾਠ ਪੋਲਾ ਹੈ। ਉੱਥੇ ਤ੍ਰਿਸ਼ਨਾ ਅੱਗ ਦੀ ਗੱਲ ਕਰ ਰਹੇ ਮਹਾਰਾਜ, ਅਗਨੀ ਦੀ ਗੱਲ ਕਰ ਰਹੇ ਨੇ। ਤੇ ਜਿੱਥੇ ਹੁਕਮ ਆ ਜੇ ਪਹਿਲਾਂ ਹੁਕਮ ਬੁੱਝੈ, ਉੱਥੇ ਕੱਸ ਕੇ ਪੜ੍ਹਨਾ ਕਿ ਹੁਕਮ ਦੀ ਗੱਲ ਕਰ ਰਹੇ ਮਹਾਰਾਜ। ਜਦੋਂ ਗੁਰਬਾਣੀ ਨੂੰ ਆਪਾਂ ਅਰਥਾਂ ਸਮੇਤ ਪੜ੍ਹਾਂਗੇ, ਫਿਰ ਗੁਰਬਾਣੀ ਦਾ ਸ਼ੁੱਧ ਉਚਾਰਨ ਹੋਵੇਗਾ, ਫਿਰ ਉਹਦੇ ਜਿਹੜੇ ਅਰਥ ਨੇ ਸਮਝ ਲੱਗਣਗੇ ਕਿ ਇਸ ਦਾ ਉਚਾਰਨ ਕਿਵੇਂ ਕਰਨਾ ਹੈ। ਗੁਰਬਾਣੀ ਆਪਾਂ ਪੜ੍ਹੀ ਜਾ ਰਹੇ ਹਾਂ, ਗੁਰਬਾਣੀ ਪੜ੍ਹੀ ਜਾ ਰਹੇ ਹਾਂ, ਪਰ ਆਪਾਂ ਨੂੰ ਇਹ ਨਹੀਂ ਪਤਾ ਕਿ ਇਸ ਦਾ ਭਾਰਾ ਉਚਾਰਨ ਕਰਨਾ ਹੈ ਜਾਂ ਇਸ ਨੂੰ ਪੋਲਾ ਪੜ੍ਹਨਾ ਹੈ। ਕਿ ਜੇ ਆਪਾਂ ਇਸ ਨੂੰ ਪੋਲਾ ਪੜ੍ਹਨ ਦੀ ਬਜਾਏ ਭਾਰਾ ਕਰ ਦਿੱਤਾ ਤਾਂ ਇਹਦਾ ਅਰਥ ਬਦਲ ਜਾਣਾ। ਮੰਨ ਲਓ ਆਪਾਂ ਇਹਨੂੰ ਮਾਤਾ ਕਹਿਤਾ, ਮਾਤਾ ਅਰਥ ਬਦਲ ਗਿਆ, ਮਾਤਾ ਇੱਥੇ ਮਾਤਾ ਪਿਤਾ ਦੀ ਗੱਲ ਹੋ ਗਈ। ਜੇ ਆਪਾਂ ਇਹਨੂੰ ਮਤਲਬ ਕਿ ਕੱਸ ਕੇ ਬੋਲ ਗਿਆ ਮਾਤਾ, ਇੱਥੇ ਅਗਰ ਮਸਤ ਹੋਇਆ, ਅਰਥ ਬਦਲ ਗਿਆ ਨਾਲ ਦੀ ਨਾਲ। ਇਹਨੂੰ ਮਾਤਾ ਕੱਸ ਕੇ ਬੋਲਣਾ, ਇਹਨੂੰ ਮਾਤਾ ਕਹਿਣਾ। ਗੁਰਬਾਣੀ ਵਿੱਚ ਅਨੇਕਾਂ ਹੀ ਪੰਕਤੀਆਂ ਆਉਂਦੀਆਂ, ਪਰ ਅਸੀਂ ਦੋ ਪੰਕਤੀਆਂ ਲਿਖ ਕੇ ਆਪ ਜੀ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ। ਗੁਰਬਾਣੀ ਵਿੱਚ ਕਿਤੇ ਵੀ ਪੈਰ ਵਿੱਚ ਅੱਧਾ ਜਈਆ ਆਇਆ ਜਾਂ ਗੁਰਬਾਣੀ ਦੇ ਵਿੱਚ ਪੂਰਾ ਜਈਆ ਆਇਆ ਅੱਖਰ ਦੇ ਪਿਛਲੇ ਪਾਸੇ, ਜੇ ਪਹਿਲਾਂ ਜਈਆ ਆਇਆ ਤਾਂ ਉਹਨੇ ਜਈਆ ਹੀ ਉਚਾਰਨ ਹੋਣਾ ਹੈ। ਜੇ ਗੁਰਬਾਣੀ ਦੇ ਪਿਛਲੇ ਦੂਜੇ ਨੰਬਰ ਤੀਜੇ ਨੰਬਰ ਤੇ ਜਈਆ ਆਇਆ, ਉਹਨੇ ਐੜਾ ਹੀ ਉਚਾਰਨ ਹੋਣਾ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।